ਹਾਂਜੀ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਦੀ ਗੱਲ ਕਰਦੇ ਰਹਿੰਦੇ ਹਾਂ। ਦੇਖੋ ਤੁਸੀਂ, ਜਦੋਂ ਪਰਮਾਤਮਾ ਦੀ ਰਹਿਮਤ ਇੱਕ ਪੱਥਰ ਦੇ ਉੱਤੇ ਹੁੰਦੀ ਆ, ਕਿਉਂਕਿ ਪੱਥਰ ਕਿੰਨੇ ਤਰ੍ਹਾਂ ਦੇ ਆਪਾਂ ਨੂੰ ਬਾਹਰ ਕਿੰਨੇ ਪੱਥਰ ਮਿਲ ਜਾਂਦੇ ਆ, ਲੋਕ ਠੋਕਰ ਵੀ ਮਾਰ ਦਿੰਦੇ ਆ, ਚੱਕ ਕੇ ਸਿੱਟਦੇ ਨੇ, ਹਨਾ। ਆਪਾਂ ਹਰੇਕ ਪੱਥਰ ਨੂੰ ਚੱਕ ਕੇ ਘਰੇ ਨਹੀਂ ਲਿਆ ਸਕਦੇ, ਕਿਉਂਕਿ ਪੱਥਰਾਂ ਦਾ ਆਪਾਂ ਨੂੰ ਪਤਾ ਵੀ ਉਹ ਕਿਸੇ ਕੰਮ ਨਹੀਂ ਆਉਣੇ। ਪਰ ਕਈ ਪੱਥਰ ਇੱਦਾਂ ਦੇ ਹੁੰਦੇ ਆ ਜਿਹੜੇ ਘਰਾਂ 'ਚ ਸਜਾਏ ਜਾਂਦੇ ਆ, ਫਰਸ਼ਾਂ 'ਤੇ ਲਾਏ ਜਾਂਦੇ ਆ, ਜਿਨ੍ਹਾਂ ਦੇ ਨਾਲ ਮੂਰਤੀਆਂ ਘੜੀਆਂ ਜਾਂਦੀਆਂ ਨੇ, ਅਤੇ ਕਈ ਪੱਥਰ ਇੱਦਾਂ ਦੇ ਆ ਜਿਹੜੇ ਛੱਲੇ ਛਾਂਪਾਂ ਦੇ ਵਿੱਚ ਪੈਂਦੇ ਆ। ਕੁਛ ਕੁ ਪੱਥਰਾਂ ਦੇ ਵਿੱਚ ਜਦੋਂ ਉਹਨਾਂ ਨੂੰ ਅੱਗ ਦੇ ਨੇੜੇ ਕੀਤਾ ਜਾਂਦਾ, ਪਾਣੀ ਦੇ ਨੇੜੇ ਕੀਤਾ ਜਾਂਦਾ ਜਾਂ ਕਿਸੇ ਚੀਜ਼ ਦੇ ਨੇੜੇ ਕੀਤਾ ਜਾਂਦਾ, ਤਾਂ ਉਹ ਇੱਦਾਂ ਸ਼ੇਕ ਕਰਨ ਲੱਗ ਜਾਂਦੇ ਆ ਜਿੱਦਾਂ ਉਹਨਾਂ ਦੇ ਵਿੱਚ ਜਾਨ ਆ ਗਈ ਹੁੰਦੀ ਆ। ਪੱਥਰਾਂ ਦੀ ਗੱਲ ਆਪਾਂ ਕਰਦੇ ਹਾਂ ਕਿ ਪੱਥਰਾਂ ਦੇ ਉੱਤੇ ਜਦੋਂ ਪੂਰੀ ਪ੍ਰਕਿਰਤੀ ਦੀ ਜਿਹੜੀ ਐਨਰਜੀ ਆ ਉਹ ਫੋਕਸ ਹੁੰਦੀ ਆ, ਤਾਂ ਜਿੰਨਾ ਕੁ ਪੱਥਰ ਦੇ ਵਿੱਚ ਜੇਰਾ ਹੁੰਦਾ ਉਸ ਕੁ ਹਿਸਾਬ ਦੇ ਨਾਲ ਪੱਥਰ ਬਦਲ ਜਾਂਦਾ। ਪੱਥਰ ਹੀਰੇ ਵੀ ਬਣ ਸਕਦੇ ਆ, ਪੱਥਰ ਜਿਹੜੇ ਆਪਣੇ ਆਮ ਜਿਹਨੂੰ ਆਪਾਂ ਕ੍ਰਿਸਟਲ ਕਹਿੰਦੇ ਆ, ਕ੍ਰਿਸਟਲਾਂ ਦੇ ਵਿੱਚ ਵੀ ਬਦਲ ਸਕਦੇ ਆ, ਯਾਨੀ ਪੱਥਰਾਂ ਦੇ ਵਿੱਚ ਗੁਣ ਆ ਜਾਂਦੇ ਆ, ਉਹਨਾਂ ਦੇ ਵਿੱਚ ਖੂਬਸੂਰਤੀ ਆ ਜਾਂਦੀ ਆ। ਅਤੇ ਇਹ ਪੱਥਰ ਦੇ ਉੱਤੇ ਡਿਪੈਂਡ ਕਰਦਾ ਵੀ ਉਹ ਕਿੰਨੀ ਕੁ ਸ਼ਮਤਾ ਰੱਖਦਾ ਪਰਮਾਤਮਾ ਦੀ ਉਹ ਐਨਰਜੀ ਆਪਣੇ ਅੰਦਰ ਸੋਖਣ ਦੀ। ਸੇਮ ਚੀਜ਼ ਇਨਸਾਨ ਦੇ ਵਿੱਚ ਆਹ ਦੇਖੋ ਤੁਸੀਂ, ਹੁਣ ਪੱਥਰ ਵੀ ਆ ਅਤੇ ਇਹ ਤਾਂਬਾ ਵੀ ਆ। ਉਹੀ ਚੀਜ਼ ਇਨਸਾਨ ਦੇ ਵਿੱਚ ਆ, ਜਦੋਂ ਪਰਮਾਤਮਾ ਦੀ ਜਿਹੜੀ ਰਹਿਮਤ ਆ ਉਹ ਹਮੇਸ਼ਾ ਵਰਸਦੀ ਰਹਿੰਦੀ ਆ। ਬਸ ਗੱਲ ਆ ਵੀ ਸਾਡਾ ਭਾਂਡਾ ਕਿੰਨਾ ਕੁ ਆ, ਅਸੀਂ ਓਨੀ ਕੁ ਸੋਖ ਸਕਦੇ ਹਾਂ ਜਿੰਨਾ ਕੁ ਸਾਡਾ ਭਾਂਡਾ। ਸੋ ਸਾਨੂੰ ਹਰ ਵੇਲੇ ਅਰਦਾਸ ਕਰਨੀ ਚਾਹੀਦੀ ਆ, ਉਹਦਾ ਨਾਂ ਲੈਣਾ ਚਾਹੀਦਾ ਤਾਂ ਕਿ ਸਾਡੇ ਭਾਂਡੇ ਦੇ ਵਿੱਚ ਸਪੇਸ ਵਧੇ, ਉਹਦੇ ਵਿੱਚ ਜਗ੍ਹਾ ਹੋਵੇ ਅਤੇ ਅਸੀਂ ਉਹ ਜ਼ਿਆਦਾ ਤੋਂ ਜ਼ਿਆਦਾ ਉਹ ਵਰਖਾ ਜਿਹੜੀ ਉਹ ਇਕੱਠੀ ਕਰ ਸਕੀਏ ਆਪਣੇ ਅੰਦਰ। ਧੰਨਵਾਦ।